ਅੱਜ ਜੇ ਅਸੀਂ ਬੈਠੇ ਇੱਥੇ, ਇੱਕ ਇੱਕ ਮਤੇ ਤੇ ਬਹਿਸ ਹੁੰਦੀ ਆ, ਇੱਕ ਇੱਕ ਮਤੇ ਤੇ ਸਾਡੀ, ਚਾਹੇ ਉਹ ਤੁਹਾਡੀ ਕੋਈ ਪ੍ਰੋਬਲਮ ਹੋਵੇ, ਸਾਡੀ ਹੋਵੇ, ਲੋਕਾਂ ਨੂੰ ਦੱਸਣਾ ਬਣਦਾ। ਔਰ ਮੈਂ ਸਮਝਦਾ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਸੀ, ਆਮ ਆਦਮੀ ਪਾਰਟੀ ਬਿਲਕੁਲ ਵੀ ਲੋਕਾਂ ਦੇ ਜਿਹੜੇ ਜੋ ਜੋ ਲੋਕਾਂ ਨੇ ਇਹਨਾਂ ਨੂੰ ਕਹਿ ਕੇ ਚੁਣਿਆ ਸੀ, ਉਲਟਾ ਉਹਦੇ ਤੋਂ ਉਲਟ ਵਾ। ਸਵਾ ਸਵਾ ਕਰੋੜ ਰੁਪਈਏ ਦੇ ਜਿਹੜੇ ਆਪਣੇ ਮਤੇ ਆ, ਆਪਣੀ ਐਸ਼ੋ ਆਰਾਮ ਵਾਸਤੇ ਇਹ ਪਾ ਰਹੇ ਆ। ਔਰ ਜਿਹੜੇ ਗਰੀਬ ਬੰਦੇ ਆ, ਸਾਡੇ ਆਊਟਸੋਰਸਸ ਤੇ ਬੰਦੇ ਰੱਖੇ ਹੋ ਆ, ਉਹਨਾਂ ਨੂੰ ਡੀਸੀ ਰੇਟ ਤੇ ਪਹਿਲਾਂ ਕਹਿੰਦੇ ਕਹਤਾ, ਹੁਣ ਇੱਕ ਸੌ ਸੈਂਤੀ ਮੁਲਾਜ਼ਮਾਂ ਦੇ ਪੈਸੇ ਖਾ ਰਹੇ ਆ ਔਰ ਉਹਦਾ ਸਾਨੂੰ ਅੱਜ ਤੱਕ ਕੁਝ ਨਹੀਂ ਪਤਾ।
ਏਜੰਡੇ ਏਜੰਡੇ 'ਚ ਹੈ ਉਹ?
ਏਜੰਡੇ 'ਚ ਹੈਗੀ ਆ ਜੀ, ਬਿਲਕੁਲ ਹੈਗੀ ਆ। ਇੱਕ ਸੌ ਸੈਂਤੀ ਬੰਦੇ ਆਊਟਸੋਰਸਿਸ ਤੇ ਇਹਨਾਂ ਨੇ ਰੱਖੇ ਆ। ਜੇ ਉਹ ਬੰਦੇ ਕਹਿੰਦੇ ਆ ਵੀ ਅਸੀਂ ਡੀਸੀ ਰੇਟ ਤੇ ਕਰ ਦਿੱਤੇ ਆ, ਤਾਂ ਫਿਰ ਇਹ ਇੱਕ ਸੌ ਸੈਂਤੀ ਬੰਦਿਆਂ ਦੇ ਪੈਸੇ ਕਿੱਥੇ ਜਾਣੇ ਆ, ਸਾਨੂੰ ਇਹ ਦੱਸਿਆ ਜਾਵੇ। ਔਰ ਮੈਂ ਚਾਹੁੰਦਾ ਵੀ ਇਹਦੀ ਵਿਜੀਲੈਂਸ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਇੱਕ ਸੌ ਸੈਂਤੀ ਬੰਦੇ ਕਿਹੜੇ ਆ, ਇਹਨਾਂ ਦੇ ਪੈਸੇ ਕਿੱਥੇ ਜਾਣੇ ਆ।
ਸੜਕਾਂ ਦੇ ਹਾਲਾਤ ਦੇਖੋ, ਜਿਹੜਾ ਕੂੜਾ ਚੁੱਕਣ ਵਾਲਿਆਂ ਦੇ ਹਾਲਾਤ ਦੇਖੋ, ਉਹ ਜ਼ਰੂਰੀ ਆ ਕਿ ਇਹਨਾਂ ਦੀਆਂ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਦੀਆਂ ਗੱਡੀਆਂ ਲੈਣੀਆਂ ਜ਼ਰੂਰੀ ਆ?
ਹੈਗਾ ਹੈਗਾ
ਮੈਂ ਜਨਤਾ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਵੀ ਸਾਨੂੰ ਤੁਹਾਨੂੰ ਡਿਵੈਲਪਮੈਂਟ ਚਾਹੀਦੀ ਕਿ ਇਹਨਾਂ ਨੂੰ ਗੱਡੀਆਂ ਚਾਹੀਦੀਆਂ? ਇੱਕ ਪਾਸੇ ਕਹਿੰਦੇ ਸਾਡੇ ਕੋਲ ਕਾਰਪੋਰੇਸ਼ਨ 'ਚ ਪੈਸੇ ਹੈ ਨਹੀਂ, ਜੇ ਪੈਸੇ ਹੈ ਨਹੀਂ ਤੇ ਤੁਸੀਂ ਗੱਡੀਆਂ ਲੈਣ ਦੇ ਪੈਸੇ ਹੈਗੇ ਆ। ਲੋਕਾਂ ਦੀਆਂ ਸੜਕਾਂ ਟੁੱਟੀਆਂ, ਲਾਈਟਾਂ ਦਾ ਬਹੁਤ ਬੁਰਾ ਹਾਲ ਆ। ਪਿਛਲੇ ਚਾਰ ਮਹੀਨਿਆਂ ਤੋਂ ਇਹ ਕਹੀ ਜਾਂਦੇ ਵੀ ਟੈਂਡਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਜਿਹੜੀਆਂ ਚਿੱਟੀਆਂ ਲਾਈਟਾਂ ਲਾਹ ਕੇ ਲੈ ਜਾਂਦੇ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਸ਼ਹਿਰ ਦੇ ਵਿੱਚ ਐਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਔਰ ਉਹਦੇ ਬਕਾਇਦਾ ਜਿਹੜੇ ਸੌਦੇ ਹੋ ਰਹੇ ਆ ਔਰ ਉਹਦੇ ਪੈਸੇ ਕਦੀ ਕਿਸੇ ਦਾ ਮੁੰਡਾ ਲੈ ਰਿਹਾ, ਕਿਸੇ ਦਾ ਪੀਏ ਜਾ ਕੇ ਪੈਸੇ ਲੈ ਕੇ ਆ ਰਿਹਾ, ਕਈ ਠੇਕੇਦਾਰ ਦੀ ਡਿਊਟੀ ਲੱਗੀ ਉਹ ਪੈਸੇ ਲੈ ਰਿਹਾ ਆ। ਜਿੰਨੀ ਵੀ ਸਾਡੀ ਕੰਸਟਰਕਸ਼ਨ ਹੋਣੀ ਆ, ਕਿਹੜਾ ਠੇਕੇਦਾਰ ਕਰ ਰਿਹਾ ਇਹ ਦੱਸੇ, ਉਹਦੇ ਕਿੰਨੇ ਪੈਸੇ ਲੱਗਣੇ ਆ, ਕਿਸੇ ਨੂੰ ਨਹੀਂ ਪਤਾ। ਉਹ ਸਾਨੂੰ ਪਤਾ ਉਹ ਕਿਹੜੇ ਬੰਦੇ ਨੇ ਪੈਸੇ ਖਾਣੇ ਆ ਔਰ ਅਸੀਂ ਉਹਦਾ ਵਿਰੋਧ ਕਰਨਾ, ਅੱਜ ਨਹੀਂ ਕਰਾਂਗੇ ਇਹਦਾ, ਅਸੀਂ ਮੌਕੇ ਤੇ ਆ ਕੇ ਲਿਆਵਾਂਗੇ ਜ਼ਰੂਰ ਅੱਗੇ।
ਬਜਟ ਜਿਹੜਾ ਫਗਵਾੜੇ ਦਾ ਪੇਸ਼ ਕੀਤਾ ਵਾ, ਸੰਤਾਲੀ ਕਰੋੜ ਬਾਹਠ ਲੱਖ ਦਾ ਜਿਹੜਾ ਬਜਟ ਆ, ਸੜਕਾਂ ਦਾ, ਸਟਰੀਟ ਲਾਈਟਾਂ ਦਾ, ਸਾਰਾ ਜੋ ਵੀ ਆ ਟੋਟਲ। ਬਹੁਤ ਪਿਆਰ ਨਾਲ ਮੀਟਿੰਗ ਚੱਲੀ ਆ ਔਰ ਸਮੂਥਲੀ ਚੱਲੀ ਜਾਂਦੀ ਸੀ। ਸਾਢੇ ਤਿੰਨ ਵਜੇ ਦਾ ਟਾਈਮ ਸੀ, ਲੇਕਿਨ ਉਹਦੇ ਵਿੱਚ ਵੀ ਅਸੀਂ ਚਲੋ ਉੱਠਣਾ ਚਾਹੁੰਦੇ ਉੱਠ ਸਕਦੇ ਵੀ ਚਲੋ ਮੀਟਿੰਗ ਖਤਮ ਹੋ ਗਈ, ਲੇਕਿਨ ਅਸੀਂ ਕਿਹਾ ਚਲੋ ਚਾਹ ਵਗੈਰਾ ਪੀਓ, ਸਾਰੇ ਐਮ ਸੀ ਸਾਹਿਬਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ। ਲੇਕਿਨ ਬਾਅਦ ਦੇ ਵਿੱਚ ਚਾਰ ਕੁ ਵਜੇ ਫਿਰ ਐਮ ਸੀ ਸਾਹਿਬ ਇੱਕ ਆ ਗਏ, ਉਹ ਆ ਗਏ ਜਿਹਦਾ ਬੋਲਣ ਲੱਗ ਪਏ। ਮੈਂ ਕਿਹਾ ਯਾਰ ਜੇ ਆਉਣਾ ਸੀ ਤਾਂ ਟਾਈਮ ਸਿਰ ਆਉਂਦੇ, ਹੁਣ ਤਾਂ ਮੀਟਿੰਗ ਖਤਮ ਹੋ ਚੁੱਕੀ ਆ। ਨਹੀਂ ਜੀ, ਆ ਤੁਸੀਂ ਅੱਗੇ ਜਿਹੜੇ ਮਤੇ ਪਾਏ ਆ ਉਹਦੇ 'ਚ ਏਜੰਡੇ 'ਚ ਟੇਬਲ ਐਟਮ, ਉਹ ਕਾਹਦੇ ਪਾਈ ਆ? ਮੈਂ ਕਿਹਾ ਲੋਕਾਂ ਦੇ ਫਾਇਦੇ ਲਈ ਆ, ਜੇ ਹੁਣ ਵਾਟਰ ਸਪਲਾਈ ਦੇ ਪੰਪ ਚਾਹੀਦੇ ਆ ਅਤੇ ਅਸੀਂ ਜੇ ਪਾ ਵੀ ਦਿੱਤੇ ਤਾਂ ਕਿਹੜੀ ਗੱਲ ਆ, ਨਾਲੇ ਮੇਅਰ ਦੀ ਪਾਵਰ ਆ, ਜਿੰਨੇ ਮਰਜ਼ੀ ਉਹ ਪਾ ਸਕਦਾ ਵਾ ਜੇ ਲੋਕਾਂ ਦੀ ਭਲਾਈ ਲਈ ਆ ਤਾਂ। ਬਾਕੀ ਉਹ ਹੈ ਨਾ, ਮੈਂ ਉਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦਾ, ਲੇਕਿਨ ਥੋੜ੍ਹਾ ਜਿਹਾ ਅਪਸੈਟ ਜਿਹਾ ਤਾਂ ਬੰਦਾ ਹੋਇਆ ਦਾ ਵਾ। ਲੇਕਿਨ ਫਿਰ ਵੀ ਅਸੀਂ ਤਾਂ ਜਿਹੜਾ ਪੰਜਾਹ ਵਾਰਡਾਂ ਦਾ ਵਿਕਾਸ ਆ ਉਹ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਮੈਂ ਇਹੀ ਕਹਿੰਦਾ ਵਾਂ ਵੀ ਆਪਾਂ ਪੰਜਾਹਾਂ ਦੇ ਪੰਜਾਹ ਵਾਰਡਾਂ ਦਾ ਹੀ ਵਿਕਾਸ ਕਰਨਾ ਵਾ।
ਔਰ ਮੈਂ ਉਹਦੇ ਲਈ ਮੈਨੂੰ ਜਨਤਾ ਦਾ ਵੀ ਸਾਰਿਆਂ ਦਾ ਆਸ਼ੀਰਵਾਦ ਮਿਲਿਆ ਔਰ ਲੋਕਾਂ ਨੂੰ ਉਮੀਦ ਵੀ ਬਹੁਤ ਆ, ਅਤੇ ਮੈਂ ਉਸ ਹਿਸਾਬ ਨਾਲ ਕਰਨਾ ਵਾ। ਜੇ ਨਹੀਂ ਇਹ ਮੈਨੂੰ ਕਰਨ ਦਊਗੇ ਤਾਂ ਮੈਂ ਜਿੱਦਾਂ ਅੱਗੇ ਵੀ ਕਿਹਾ ਵਾ ਵੀ ਅਸੀਂ ਆਪਣੇ ਆਮ ਪਾਰਟੀ ਦੇ ਜਿਹੜੇ ਸਾਡੇ ਹੈਗੇ ਵਰਕਰ, ਅਸੀਂ ਉਹਨਾਂ ਨੂੰ ਮੋਹਰੇ ਕਰਕੇ ਕਰਾਈ ਜਾਣਾ ਕੰਮ।
ਇਹਨਾਂ ਦੇ ਵਾਰਡ ਦੇ ਵੀ ਕੰਮ ਹੋਊਗੇ ਸਰ?
ਸਾਰਿਆਂ ਦੇ ਹੋਊਗੇ, ਇਹਨਾਂ ਦੇ ਵਾਰਡ ਦੇ ਵਿੱਚ ਵੀ ਹੋਊਗੇ, ਸਤਾਰਾਂ ਨੰਬਰ ਵਾਰਡ 'ਚ ਹੋਊਗੇ। ਸਾਡੇ ਕੋਲ ਰਾਜਨ ਸ਼ਰਮਾ ਜੀ ਬੈਠੇ ਆ, ਉਹ ਤਾਂ ਰੋਜ਼ ਲੱਗੇ ਦੇ ਆ, ਕਦੀ ਸਟਰੀਟ ਲਾਈਟ ਦਾ ਕੰਮ, ਕਦੀ ਸੀਵਰੇਜ ਦਾ, ਕੋਈ ਆਹ ਨਾਲੇ ਨੂਲੇ ਕਢਾ ਕੇ ਸਾਰਾ ਕਰਾਈ ਜਾਂਦੇ ਆ ਉਹ। ਉਹਨਾਂ ਨੂੰ ਕਿਹਾ ਤਕੜੇ ਹੋ ਕੇ ਕੰਮ ਕਰੋ, ਅਸੀਂ ਨਾਲ ਆ।
Arya Model Senior Secondary School, running under the motivational leadership of Shri K K Sadana and the Dynamic Management Committee, located in the heart of Phagwara, serving humanity since nineteen sixty-five, affiliated to P S C B for Science, Commerce and Humanities, with the vision to empower students with the skill and qualities of leadership, students securing top position in tenth and plus two board exams, highly qualified national and state awarded teachers, high-tech modern science lab, computer lab, home science lab, and Tata Class Edge smart classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session twenty twenty-five twenty-six. Contact immediately at eight zero five four three five nine three two two.